ये नकली घी की फैक्ट्री बहुत बड़ी पकड़ी गई है, अमूल का हो, प्योर का हो, ये इस तरह से आप देख सकते हैं। पतंजलि का बिल्कुल हूबहू ऐसे लगता है जैसे सीधा पतंजलि से ही आ रहा हो ये।
ਦੇਸੀ ਘਿਓ ਖਾਣ ਵਾਲੇ ਹੋ ਜਾਣ ਸਾਵਧਾਨ, ਕਿਉਂਕਿ ਅਜਿਹਾ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਲੋਕਾਂ ਦੀ ਸਿਹਤ ਨਾਲ ਵੱਡਾ ਖਿਲਵਾੜ ਕੀਤਾ ਜਾ ਰਿਹਾ। ਇਹ ਖਬਰ ਕਿੱਥੇ ਦੀ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ ਤੇ ਪੂਰਾ ਮਾਮਲਾ ਕੀ ਹੈ, ਉਹ ਵੀ ਤੁਸੀਂ ਜ਼ਰੂਰ ਸੁਣਿਓ, ਕਿਉਂਕਿ ਦੇਸੀ ਘਿਓ ਸਰਦੀਆਂ ਦੇ ਵਿੱਚ ਤਾਂ ਬਹੁਤ ਲੋਕ ਖਾਂਦੇ ਨੇ। ਹਾਲਾਂਕਿ ਦੇਸੀ ਘਿਓ ਤਾਂ ਹਰ ਘਰ ਦੇ ਵਿੱਚ, ਹਰ ਰਸੋਈ ਦੇ ਵਿੱਚ ਜੋ ਕਿ ਇਸਤੇਮਾਲ ਹੁੰਦਾ ਹੈ ਤੇ ਲੋਕ ਖਾਂਦੇ ਵੀ ਬਹੁਤ ਨੇ। ਤਾਂ ਦੇਸੀ ਘਿਓ ਜੇਕਰ ਨਕਲੀ ਮਿਲਣ ਲੱਗ ਜਾਵੇ ਤਾਂ ਲੋਕਾਂ ਦੀ ਸਿਹਤ ਦੇ ਉੱਤੇ ਤਾਂ ਇਸ ਦਾ ਅਸਰ ਪੈਣਾ ਹੀ ਹੈਗਾ, ਨਾਲ ਦੀ ਨਾਲ ਉਹਨਾਂ ਦੀ ਸਿਹਤ ਤੇ ਵੀ ਜਿਵੇਂ ਕਹਿ ਸਕਦੇ ਹਾਂ ਬਿਮਾਰੀਆਂ ਵੀ ਜਿਹੜੀ ਕਿ ਪੈ ਸਕਦੀਆਂ ਨੇ। ਤਾਂ ਜੈਪੁਰ ਤੋਂ ਇਹ ਸਾਹਮਣੇ ਆਇਆ ਮਾਮਲਾ, ਜਿੱਥੇ ਕਿ ਜੈਪੁਰ ਦੇ ਵਿੱਚ ਆਮ ਲੋਕਾਂ ਦੀ ਸਿਹਤ ਨਾਲ ਵੱਡਾ ਖਿਲਵਾੜ ਕੀਤਾ ਜਾ ਰਿਹਾ ਹੈਗਾ ਤੇ ਇਸ ਖਿਲਵਾੜ ਨੂੰ ਲੈ ਕੇ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ ਇੱਕ ਵੱਡੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ, ਜੋ ਲੋਕਾਂ ਨੂੰ ਨਕਲੀ ਘਿਓ ਤਿਆਰ ਕਰਕੇ ਵੇਚ ਰਿਹਾ ਸੀਗਾ। ਤਾਂ ਪੁਲਿਸ ਦੀ ਵਿਸ਼ੇਸ਼ ਟੀਮ ਅਤੇ ਖੋਰਾ ਬਿਸਲ ਥਾਣੇ ਦੀ ਪੁਲਿਸ ਨੇ ਸਰਨਾ ਡੂੰਗਰ ਇੰਡਸਟਰੀਅਲ ਏਰੀਆ ਦੇ ਵਿੱਚ ਚੱਲ ਰਹੀ ਨਕਲੀ ਘਿਓ ਬਣਾਉਣ ਵਾਲੀ ਇੱਕ ਫੈਕਟਰੀ ਦੇ ਉੱਤੇ ਰੇਡ ਮਾਰੀ ਹੈ, ਛਾਪਾ ਮਾਰਿਆ ਅਤੇ ਲਗਭਗ 7,500 ਲੀਟਰ ਨਕਲੀ ਘਿਓ ਬਰਾਮਦ ਕੀਤਾ ਹੈ। ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਇਸ ਕੰਮ ਦੇ ਮਾਸਟਰਮਾਈਂਡ ਨੇ YouTube ਦੇਖਣ ਤੋਂ ਬਾਅਦ ਨਕਲੀ ਘਿਓ ਬਣਾਉਣ ਦੇ ਲਈ ਮਸ਼ੀਨਾਂ ਰੱਖਦੀਆਂ ਤੇ ਇਸ ਫੈਕਟਰੀ ਦੇ ਵਿੱਚ 120 ਰੁਪਏ ਦੇ ਵਿੱਚ ਨਕਲੀ ਘਿਓ ਬਣਾਇਆ ਜਾਂਦਾ ਹੈ ਅਤੇ ਬਾਜ਼ਾਰ ਦੇ ਵਿੱਚ ਇਸ ਨੂੰ 450 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਵੇਚਿਆ ਜਾ ਰਿਹਾ ਸੀਗਾ। ਤਾਂ 16 ਘੰਟਿਆਂ ਦੇ ਵਿੱਚ ਹਰ ਰੋਜ਼ 2000 ਲੀਟਰ ਘਿਓ ਤਿਆਰ ਕੀਤਾ ਜਾਂਦਾ ਸੀਗਾ ਤੇ ਮਾਮਲੇ ਦੀ ਜਾਂਚ ਦੇ ਦੌਰਾਨ ਪਤਾ ਲੱਗਿਆ ਹੈਗਾ ਕਿ ਗ੍ਰਿਫਤਾਰ ਕੀਤੇ ਗਏ ਮੁਲਜ਼ਮ ਨਕਲੀ ਘਿਓ ਨੂੰ ਸਰਸ, ਅਮੁਲ, ਲੋਟਸ, ਕ੍ਰਿਸ਼ਨਾ ਅਤੇ ਮਹਾਨ ਵਰਗੇ ਬ੍ਰਾਂਡਾਂ ਦੇ ਨਾਮ ਦੇ ਉੱਤੇ 15 ਕਿਲੋ, 1 ਕਿਲੋ ਅਤੇ 500 ਗ੍ਰਾਮ ਦੇ ਪੈਕ ਦੇ ਵਿੱਚ ਭਰ ਕੇ ਅਤੇ ਫਿਰ ਬਾਜ਼ਾਰ ਦੇ ਵਿੱਚ ਵੇਚ ਰਹੇ ਸੀਗੇ। ਤਾਂ ਕਾਰਵਾਈ ਦੌਰਾਨ ਪੁਲਿਸ ਨੇ ਘਿਓ ਦੀ ਫੈਕਟਰੀ ਦੇ ਉੱਤੇ ਡਾਲਡਾ ਅਤੇ ਹੋਰ ਕੱਚੇ ਮਾਲ ਦੇ ਨਾਲ ਭਰੇ ਲਗਭਗ 10 ਪੀਪੇ, ਲਗਭਗ ਯਾਨੀ ਕਿ 6000 ਨਕਲੀ ਰੈਪਰ, ਇਲੈਕਟ੍ਰੋਨਿਕ ਬੋਤਲ ਵਾਲੇ ਸਕੇਲ ਅਤੇ ਨਕਲੀ ਘਿਓ ਬਣਾਉਣ ਵਾਲੀਆਂ ਮਸ਼ੀਨਾਂ ਜ਼ਬਤ ਕਰ ਲਈਆਂ। ਦੱਸ ਦਈਏ ਕਿ ਪੁਲਿਸ ਨੇ ਇਸ ਮਾਮਲੇ ਦੀ ਜਾਂਚ ਕਰਦੇ ਹੋਏ ਦੱਸਿਆ ਹੈਗਾ ਕਿ ਮੁਲਜ਼ਮ ਬਨਸਪਤੀ ਘਿਓ ਅਤੇ ਰਿਫਾਈਨਡ ਸੋਇਆਬੀਨ ਤੇਲ ਦੇ ਵਿੱਚ ਖਤਰਨਾਕ ਐਸੈਂਸ ਮਿਲਾਉਂਦੇ ਸਨ ਅਤੇ ਇਸ ਨੂੰ ਸ਼ੁੱਧ ਘਿਓ ਵਰਗਾ ਜੋ ਕਿ ਦਿਖਾਉਣ ਦੀ ਕੋਸ਼ਿਸ਼ ਕਰਦੇ ਸਨ। ਤਾਂ ਜੇਕਰ ਤੁਸੀਂ ਵੀ ਅਜਿਹਾ ਘਿਓ ਵਰਤ ਰਹੇ ਹੋ ਤਾਂ ਉਸ ਦੇਖ ਕੇ ਵਰਤੋ, ਵਿਸ਼ਵਾਸ ਵਾਲੇ ਵਿਅਕਤੀ ਤੋਂ ਹੀ ਤੁਸੀਂ ਦੇਸੀ ਘਿਓ ਦੀ ਵਰਤੋਂ ਕਰ ਸਕਦੇ ਹੋ। ਹਾਲਾਂਕਿ ਬਾਜ਼ਾਰ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ, ਦੁੱਧ, ਦਹੀਂ ਤੇ ਹੋਰ ਕਈ ਮਿਲਾਵਟੀਆਂ ਚੀਜ਼ਾਂ ਮਿਲਦੀਆਂ ਨੇ, ਪਰ ਇਹ ਧਿਆਨ ਤੁਸੀਂ ਰੱਖਣਾ ਹੈਗਾ ਕਿ ਕਿਸ ਤਰੀਕੇ ਦੇ ਬਾਜ਼ਾਰ ਦੇ ਵਿੱਚੋਂ ਮਾਲ ਮਿਲ ਰਿਹਾ, ਉਹ ਸਹੀ ਵੀ ਮਿਲ ਰਿਹਾ ਜਾਂ ਫਿਰ ਨਹੀਂ ਮਿਲ ਰਿਹਾ। ਜੇਕਰ ਤੁਹਾਨੂੰ ਕਿਤੇ ਵੀ ਸ਼ੱਕ ਹੁੰਦਾ ਹੈ ਤਾਂ ਪੁਲਿਸ ਨੂੰ ਜਾਂ ਫਿਰ ਸਿਹਤ ਵਿਭਾਗ ਦੀ ਟੀਮ ਨੂੰ ਜ਼ਰੂਰ ਸੂਚਿਤ ਕੀਤਾ ਜਾਵੇ।
ये नकली घी की फैक्ट्री बहुत बड़ी पकड़ी गई है, अमूल का हो, प्योर का हो, ये इस तरह से आप देख सकते हैं। पतंजलि का बिल्कुल हूबहू ऐसे लगता है जैसे सीधा पतंजलि से ही आ रहा हो ये।
ਦੇਸੀ ਘਿਓ ਖਾਣ ਵਾਲੇ ਹੋ ਜਾਣ ਸਾਵਧਾਨ, ਕਿਉਂਕਿ ਅਜਿਹਾ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਲੋਕਾਂ ਦੀ ਸਿਹਤ ਨਾਲ ਵੱਡਾ ਖਿਲਵਾੜ ਕੀਤਾ ਜਾ ਰਿਹਾ। ਇਹ ਖਬਰ ਕਿੱਥੇ ਦੀ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ ਤੇ ਪੂਰਾ ਮਾਮਲਾ ਕੀ ਹੈ, ਉਹ ਵੀ ਤੁਸੀਂ ਜ਼ਰੂਰ ਸੁਣਿਓ, ਕਿਉਂਕਿ ਦੇਸੀ ਘਿਓ ਸਰਦੀਆਂ ਦੇ ਵਿੱਚ ਤਾਂ ਬਹੁਤ ਲੋਕ ਖਾਂਦੇ ਨੇ। ਹਾਲਾਂਕਿ ਦੇਸੀ ਘਿਓ ਤਾਂ ਹਰ ਘਰ ਦੇ ਵਿੱਚ, ਹਰ ਰਸੋਈ ਦੇ ਵਿੱਚ ਜੋ ਕਿ ਇਸਤੇਮਾਲ ਹੁੰਦਾ ਹੈ ਤੇ ਲੋਕ ਖਾਂਦੇ ਵੀ ਬਹੁਤ ਨੇ। ਤਾਂ ਦੇਸੀ ਘਿਓ ਜੇਕਰ ਨਕਲੀ ਮਿਲਣ ਲੱਗ ਜਾਵੇ ਤਾਂ ਲੋਕਾਂ ਦੀ ਸਿਹਤ ਦੇ ਉੱਤੇ ਤਾਂ ਇਸ ਦਾ ਅਸਰ ਪੈਣਾ ਹੀ ਹੈਗਾ, ਨਾਲ ਦੀ ਨਾਲ ਉਹਨਾਂ ਦੀ ਸਿਹਤ ਤੇ ਵੀ ਜਿਵੇਂ ਕਹਿ ਸਕਦੇ ਹਾਂ ਬਿਮਾਰੀਆਂ ਵੀ ਜਿਹੜੀ ਕਿ ਪੈ ਸਕਦੀਆਂ ਨੇ। ਤਾਂ ਜੈਪੁਰ ਤੋਂ ਇਹ ਸਾਹਮਣੇ ਆਇਆ ਮਾਮਲਾ, ਜਿੱਥੇ ਕਿ ਜੈਪੁਰ ਦੇ ਵਿੱਚ ਆਮ ਲੋਕਾਂ ਦੀ ਸਿਹਤ ਨਾਲ ਵੱਡਾ ਖਿਲਵਾੜ ਕੀਤਾ ਜਾ ਰਿਹਾ ਹੈਗਾ ਤੇ ਇਸ ਖਿਲਵਾੜ ਨੂੰ ਲੈ ਕੇ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ ਇੱਕ ਵੱਡੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ, ਜੋ ਲੋਕਾਂ ਨੂੰ ਨਕਲੀ ਘਿਓ ਤਿਆਰ ਕਰਕੇ ਵੇਚ ਰਿਹਾ ਸੀਗਾ। ਤਾਂ ਪੁਲਿਸ ਦੀ ਵਿਸ਼ੇਸ਼ ਟੀਮ ਅਤੇ ਖੋਰਾ ਬਿਸਲ ਥਾਣੇ ਦੀ ਪੁਲਿਸ ਨੇ ਸਰਨਾ ਡੂੰਗਰ ਇੰਡਸਟਰੀਅਲ ਏਰੀਆ ਦੇ ਵਿੱਚ ਚੱਲ ਰਹੀ ਨਕਲੀ ਘਿਓ ਬਣਾਉਣ ਵਾਲੀ ਇੱਕ ਫੈਕਟਰੀ ਦੇ ਉੱਤੇ ਰੇਡ ਮਾਰੀ ਹੈ, ਛਾਪਾ ਮਾਰਿਆ ਅਤੇ ਲਗਭਗ 7,500 ਲੀਟਰ ਨਕਲੀ ਘਿਓ ਬਰਾਮਦ ਕੀਤਾ ਹੈ। ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਇਸ ਕੰਮ ਦੇ ਮਾਸਟਰਮਾਈਂਡ ਨੇ YouTube ਦੇਖਣ ਤੋਂ ਬਾਅਦ ਨਕਲੀ ਘਿਓ ਬਣਾਉਣ ਦੇ ਲਈ ਮਸ਼ੀਨਾਂ ਰੱਖਦੀਆਂ ਤੇ ਇਸ ਫੈਕਟਰੀ ਦੇ ਵਿੱਚ 120 ਰੁਪਏ ਦੇ ਵਿੱਚ ਨਕਲੀ ਘਿਓ ਬਣਾਇਆ ਜਾਂਦਾ ਹੈ ਅਤੇ ਬਾਜ਼ਾਰ ਦੇ ਵਿੱਚ ਇਸ ਨੂੰ 450 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਵੇਚਿਆ ਜਾ ਰਿਹਾ ਸੀਗਾ। ਤਾਂ 16 ਘੰਟਿਆਂ ਦੇ ਵਿੱਚ ਹਰ ਰੋਜ਼ 2000 ਲੀਟਰ ਘਿਓ ਤਿਆਰ ਕੀਤਾ ਜਾਂਦਾ ਸੀਗਾ ਤੇ ਮਾਮਲੇ ਦੀ ਜਾਂਚ ਦੇ ਦੌਰਾਨ ਪਤਾ ਲੱਗਿਆ ਹੈਗਾ ਕਿ ਗ੍ਰਿਫਤਾਰ ਕੀਤੇ ਗਏ ਮੁਲਜ਼ਮ ਨਕਲੀ ਘਿਓ ਨੂੰ ਸਰਸ, ਅਮੁਲ, ਲੋਟਸ, ਕ੍ਰਿਸ਼ਨਾ ਅਤੇ ਮਹਾਨ ਵਰਗੇ ਬ੍ਰਾਂਡਾਂ ਦੇ ਨਾਮ ਦੇ ਉੱਤੇ 15 ਕਿਲੋ, 1 ਕਿਲੋ ਅਤੇ 500 ਗ੍ਰਾਮ ਦੇ ਪੈਕ ਦੇ ਵਿੱਚ ਭਰ ਕੇ ਅਤੇ ਫਿਰ ਬਾਜ਼ਾਰ ਦੇ ਵਿੱਚ ਵੇਚ ਰਹੇ ਸੀਗੇ। ਤਾਂ ਕਾਰਵਾਈ ਦੌਰਾਨ ਪੁਲਿਸ ਨੇ ਘਿਓ ਦੀ ਫੈਕਟਰੀ ਦੇ ਉੱਤੇ ਡਾਲਡਾ ਅਤੇ ਹੋਰ ਕੱਚੇ ਮਾਲ ਦੇ ਨਾਲ ਭਰੇ ਲਗਭਗ 10 ਪੀਪੇ, ਲਗਭਗ ਯਾਨੀ ਕਿ 6000 ਨਕਲੀ ਰੈਪਰ, ਇਲੈਕਟ੍ਰੋਨਿਕ ਬੋਤਲ ਵਾਲੇ ਸਕੇਲ ਅਤੇ ਨਕਲੀ ਘਿਓ ਬਣਾਉਣ ਵਾਲੀਆਂ ਮਸ਼ੀਨਾਂ ਜ਼ਬਤ ਕਰ ਲਈਆਂ। ਦੱਸ ਦਈਏ ਕਿ ਪੁਲਿਸ ਨੇ ਇਸ ਮਾਮਲੇ ਦੀ ਜਾਂਚ ਕਰਦੇ ਹੋਏ ਦੱਸਿਆ ਹੈਗਾ ਕਿ ਮੁਲਜ਼ਮ ਬਨਸਪਤੀ ਘਿਓ ਅਤੇ ਰਿਫਾਈਨਡ ਸੋਇਆਬੀਨ ਤੇਲ ਦੇ ਵਿੱਚ ਖਤਰਨਾਕ ਐਸੈਂਸ ਮਿਲਾਉਂਦੇ ਸਨ ਅਤੇ ਇਸ ਨੂੰ ਸ਼ੁੱਧ ਘਿਓ ਵਰਗਾ ਜੋ ਕਿ ਦਿਖਾਉਣ ਦੀ ਕੋਸ਼ਿਸ਼ ਕਰਦੇ ਸਨ। ਤਾਂ ਜੇਕਰ ਤੁਸੀਂ ਵੀ ਅਜਿਹਾ ਘਿਓ ਵਰਤ ਰਹੇ ਹੋ ਤਾਂ ਉਸ ਦੇਖ ਕੇ ਵਰਤੋ, ਵਿਸ਼ਵਾਸ ਵਾਲੇ ਵਿਅਕਤੀ ਤੋਂ ਹੀ ਤੁਸੀਂ ਦੇਸੀ ਘਿਓ ਦੀ ਵਰਤੋਂ ਕਰ ਸਕਦੇ ਹੋ। ਹਾਲਾਂਕਿ ਬਾਜ਼ਾਰ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ, ਦੁੱਧ, ਦਹੀਂ ਤੇ ਹੋਰ ਕਈ ਮਿਲਾਵਟੀਆਂ ਚੀਜ਼ਾਂ ਮਿਲਦੀਆਂ ਨੇ, ਪਰ ਇਹ ਧਿਆਨ ਤੁਸੀਂ ਰੱਖਣਾ ਹੈਗਾ ਕਿ ਕਿਸ ਤਰੀਕੇ ਦੇ ਬਾਜ਼ਾਰ ਦੇ ਵਿੱਚੋਂ ਮਾਲ ਮਿਲ ਰਿਹਾ, ਉਹ ਸਹੀ ਵੀ ਮਿਲ ਰਿਹਾ ਜਾਂ ਫਿਰ ਨਹੀਂ ਮਿਲ ਰਿਹਾ। ਜੇਕਰ ਤੁਹਾਨੂੰ ਕਿਤੇ ਵੀ ਸ਼ੱਕ ਹੁੰਦਾ ਹੈ ਤਾਂ ਪੁਲਿਸ ਨੂੰ ਜਾਂ ਫਿਰ ਸਿਹਤ ਵਿਭਾਗ ਦੀ ਟੀਮ ਨੂੰ ਜ਼ਰੂਰ ਸੂਚਿਤ ਕੀਤਾ ਜਾਵੇ।